ਅੱਜ ਬੀਬੀ ਜੀ ਇੱਥੇ ਅ, ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਨੇ, ਭਿੰਡਰ ਕਲਾਂ ਵਿਖੇ। ਅੱਜ ਇੱਥੇ ਬਾਬਾ ਜੀ ਜੋ ਚੋਲਾ ਛੱਡ ਗਏ, ਬੀਬੀ ਜੀ ਖੜੇ। ਬੀਬੀ, ਤੁਸੀਂ ਕੀ ਕਹਿਣਾ ਚਾਹੋਗੇ? ਬਾਬਾ ਜੀ ਦਾ ਚੋਲਾ ਇੱਥੇ ਛੱਡਿਆ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇੱਕ ਬਾਬਾ ਮੋਹਨ ਸਿੰਘ ਜੀ ਇੱਕ ਬਹੁਤ ਮਹਾਨ ਸ਼ਖਸੀਅਤ ਦੀ ਸੀ, ਜਿਨ੍ਹਾਂ ਨੇ ਸਾਦਗੀ, ਸਿਮਰਨ, ਸੇਵਾ, ਬੇਪਰਵਾਹੀ ਦੀ ਜ਼ਿੰਦਗੀ ਜੀਈ ਔਰ ਸਦਾ ਸ਼ਬਦ ਗੁਰੂ ਨਾਲ ਜੁੜ ਕੇ ਆਪਣਾ ਜੀਵਨ ਜਿਹੜਾ ਉਹਨਾਂ ਨੇ ਸਫਲਾ ਕੀਤਾ। ਉਹਨਾਂ ਨੇ ਸਰੀਰਕ ਤੌਰ ਦੇ ਉੱਤੇ ਆਪਾਂ ਸਭ ਨੇ ਜਾਣਾ, ਕਿਉਂਕਿ ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣਹਾਰ, ਪਰ ਇਹੋ ਜਿਹੇ ਮਹਾਂਪੁਰਖ ਜਿਹੜੇ ਹੈ ਉਹ ਕਦੀ ਮਰਦੇ ਨਹੀਂ। ਉਹਨਾਂ ਦੀ ਰਸਨਾ ਤੋਂ ਨਿਕਲੇ ਸ਼ਬਦ, ਉਹਨਾਂ ਦੀ ਕੀਤੀ ਕਮਾਈ, ਉਹਨਾਂ ਦੀ ਦਿੱਤੀਆਂ ਪ੍ਰੇਰਨਾਵਾਂ, ਕਿਉਂਕਿ ਉਹ ਸੱਚ ਨਾਲ ਜੋੜਦੇ ਹੈ ਤੇ ਉਹ ਹਮੇਸ਼ਾ ਉਹਨਾਂ ਦਾ ਜੀਵਨ ਜਿਹੜਾ ਉਹ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਪਾਤੀ ਲਾਇਨ, ਹਰ ਸਿਉ ਨੈਣ ਮਿਲਾਏ। ਅੱਜ ਮਹਾਂਪੁਰਖ ਸੱਚਖੰਡ ਵਾਸੀ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲੇ ਸੱਚਖੰਡ ਪਿਆਨਾ ਕਰ ਗਏ ਹਨ। ਉਹਨਾਂ ਦੇ ਸੰਸਕਾਰ ਦੇ ਸਮੇਂ ਸਮੂਹ ਮਹਾਂਪੁਰਖ ਇੱਥੇ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਵਾਸਤੇ ਪੁੱਜੇ ਨੇ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਹੈ, ਮਹਾਂਪੁਰਖਾਂ ਨੂੰ ਸਤਿਗੁਰੂ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ, ਸੰਗਤਾਂ ਨੂੰ ਭਾਣਾ ਮੰਨਣ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਇੱਥੇ ਭਿੰਡਰ ਕਲਾਂ ਵਿਖੇ ਪਹੁੰਚੇ ਹਾਂ। ਬਾਬਾ ਜੀ ਦਾ ਜੋ ਇੱਥੇ ਅੱਜ ਚੋਲਾ ਛੱਡਿਆ, ਤੁਸੀਂ ਅੱਜ ਅ, ਸੰਗਤ ਨੂੰ ਕੀ ਸੰਦੇਸ਼ ਦਿਓਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੀ, ਖਾਲਸਾ ਪੰਥ ਦੀ ਨਿਰਮਲ ਵੇਖ ਸਮੂਹ ਜੋ ਹੈ ਸਿੱਖ ਜਗਤ ਦੀ ਮਹਾਨ ਹਸਤੀ ਸੰਤ ਬਾਬਾ ਗਿਆਨੀ ਮੋਹਨ ਸਿੰਘ ਜੀ ਮਹਾਰਾਜ, ਅੱਜ ਉਹਨਾਂ ਦਾ ਉਹਨਾਂ ਦੀ ਜੋ ਹੈ ਜੋਤ ਹੈ, ਉਹ ਪਰਮ ਜੋਤ ਦੇ ਵਿੱਚ ਜੇ ਬ੍ਰਹਮ ਸਮਾ ਗਈ ਹੈ। ਉਹਨਾਂ ਦੇ ਨਿਮਿਤ ਸਾਰਾ ਜੋ ਹੈ ਧਾਰਮਿਕ ਸੰਤ ਸਮਾਜ, ਸਿੱਖ ਜਗਤ, ਸਮੂਹ ਨਿਰਮਲ ਭੇਖ, ਮਹਾਨ ਸਿੱਖ ਕੌਮ ਦੀ ਜੋ ਹੈ ਸ਼੍ਰੋਮਣੀ ਜੋ ਹੈ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ, ਸਭੀ ਸਾਰੇ ਚਾਰੇ ਤਖਤਾਂ ਦੇ ਜੋ ਹੈ ਜਥੇਦਾਰ ਸਾਹਿਬ, ਸਮੂਹ ਜਥੇਬੰਦੀਆਂ, ਸਮੂਹ ਧਾਰਮਿਕ ਜਗਤ ਦੀਆਂ ਜੋ ਹੈ ਅਲੱਗ-ਅਲੱਗ ਸੰਪਰਦਾਵਾਂ, ਨਿਰਮਲ ਪੰਥ, ਖਾਲਸਾ ਪੰਥ, ਸਿੱਖ ਕੌਮ, ਸਭ ਹੁੰਮ ਹੁਮਾ ਕਰਕੇ ਉਸ ਮਹਾਨ ਜੋਤ ਦੇ ਜੋ ਹੈ ਪਾਰਥਿਵ ਸਰੀਰ ਨੂੰ ਅੰਤਿਮ ਵਿਦਾਈ ਦੇਣ ਵਾਸਤੇ ਸਾਰੀਆਂ ਇਹ ਹਸਤੀਆਂ ਇਸ ਵੇਲੇ ਮੌਜੂਦ ਨੇ। ਉਸ ਤਰ੍ਹਾਂ ਤਾਂ ਜੋ ਹੈ, ਕਿਉਂਕਿ ਇਹ ਆਤਮਾ ਅਜਰ ਹੈ, ਅਮਰ ਹੈ, ਸ਼ਾਸ਼ਵਤ ਹੈ। ਸ਼ਾਸਤਰਾਂ ਦੇ ਵਿੱਚ ਲਿਖਿਆ, ਨ ਜਾਇਤੇ ਮ੍ਰਿਯਤੇ ਵਾ ਕਦਾਚਿਨ ਨਾਇਮ ਆਤਮਾ ਭਵਿਤਾ ਵਾ ਨ ਭੂਯः ਅਜः ਨਿਤਯः ਸ਼ਾਸ਼ਵਤः ਅਯਮ ਪੁਰਾਣੋ ਨ ਹਨਯਤੇ ਹਨਯਮਾਨੇ। ਸਰੀਰ ਮੌਤ ਜੋ ਹੈ ਇਸ ਸਰੀਰ ਦੀ ਹੁੰਦੀ ਹੈ, ਆਤਮਾ ਦੀ ਨਹੀਂ। ਆਤਮਾ ਤੇ ਅਜਰ ਹੈ, ਅਮਰ ਹੈ। ਉਹ ਤੇ ਇਹ ਕਿਉਂਕਿ ਔਰ ਇਸ ਇਹੋ ਜਿਹੇ ਬ੍ਰਹਮ ਗਿਆਨੀ ਤਤਵਵੇਤੇ ਮਹਾਪੁਰਸ਼ ਜੋ ਬ੍ਰਹਮ ਦੇ ਵਿੱਚ ਜਿਨ੍ਹਾਂ ਦੀ ਨਿਸ਼ਠਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਤਤਵੇਤਾ ਉਸ ਸਾਰਿਆਂ ਦੇ ਵਿੱਚ ਜੋਤ ਤਾਂ ਉਸ ਦੀ ਹੈ, ਪਰ ਉਹ ਦਿਵਯ ਜੋਤ ਜੋ ਹੈ ਪਰਮ ਜੋਤ, ਉਸ ਪਰਮ ਜੋਤ ਦੇ ਵਿੱਚ ਜਾ ਕਰਕੇ ਸਮੇਲ ਰਹੀ ਹੈ। ਸਰੀਰ ਇੱਥੇ ਹੈ ਤੇ ਉਹ ਸਾਰਿਆਂ ਦੇ ਵਿੱਚ ਜਿਹੜੀ ਵਿਆਪਕ ਪਰਬ੍ਰਹਮ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਉਸ ਦੇ ਵਿੱਚ ਜਾ ਕਰਕੇ ਲੀਨ ਹੋ ਕੇ ਸਾਰਿਆਂ ਨੂੰ ਦੇ ਰਹੀ ਹੈ। ਉਹ ਸਾਰੇ ਮਹਾਪੁਰਸ਼ ਉਹਨਾਂ ਨੂੰ ਸਾਰੀਆਂ ਜਥੇਬੰਦੀਆਂ ਸਮੂਹ ਜੋ ਹੈ ਧਾਰਮਿਕ ਸੰਪਰਦਾਵਾਂ, ਸਭੇ ਪੰਥ, ਸਾਰਾ ਜਗਤ ਜੋ ਹੈ ਅੱਜ ਉਹਨਾਂ ਨੂੰ ਜੋ ਹੈ ਵਿਸ਼ੇਸ਼ ਪੰਜਾਬ ਦੀ ਔਰ ਸਿਰਮੌਰ ਹਸਤੀ ਸੰਤ ਬਾਬਾ ਗਿਆਨੀ ਮੋਹਨ ਸਿੰਘ ਜੀ ਮਹਾਰਾਜ ਨੂੰ ਆਪਣੇ ਸ਼ਰਧਾ ਦੇ ਪੁਸ਼ਪ ਅਲੱਗ ਅਲੱਗ ਜੋ ਹੈ ਜਿਹਦਾ ਦੇ ਯਥਾ ਦੇ ਜੋ ਜੋ ਦਾ ਉਸ ਪ੍ਰਕਾਰ ਸਾਰਾ ਹੁੰਮ ਹੁਮਾ ਕੇ ਉਹਨਾਂ ਨੂੰ ਅੰਤਿਮ ਦਰਸ਼ਨ ਕਰਨ ਵਾਸਤੇ ਆਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਭਾਈ ਜੀ, ਇੱਥੇ ਆਪਾਂ ਅੱਜ ਬਾਬਾ ਮੋਹਨ ਸਿੰਘ ਜੀ ਦੇ ਚੋ ਚੋਲਾ ਛੱਡਣ ਚ ਅੰਤਿਮ ਵਿਦਾਇਗੀ ਚ ਪਹੁੰਚੇ, ਤੁਸੀਂ ਕੀ ਦੋ ਸ਼ਬਦ ਕਹਿਣਾ ਚਾਹੋਗੇ?
ਅੱਜ ਸੰਤ ਮਹਾਂਪੁਰਸ਼ ਗਿਆਨੀ ਮੋਹਨ ਸਿੰਘ ਜੀ ਜਿਹੜੇ ਕਿ ਅੱਜ ਚੋਲਾ ਛੱਡ ਗਏ, ਇੱਕ ਅੱਜ ਉਹਨਾਂ ਦੇ ਨੇ ਇੱਕ ਉਹਨਾਂ ਨੇ ਇਸ ਹਲਕੇ ਨੂੰ ਹਲਕੇ ਨੂੰ ਇਹ ਕਹੀਏ ਸਾਰੇ ਪੰਜਾਬ ਨੂੰ, ਹਿੰਦੁਸਤਾਨ ਨੂੰ, ਜਿੱਥੇ ਜਿੱਥੇ ਪੰਜਾਬੀ ਬੈਠੇ ਹੈਗੇ ਆ, ਬਹੁਤ ਵਧੀਆ ਸੇਧ ਉਹਨਾਂ ਨੇ ਦਿੱਤੀ ਆ। ਬਾਹਰਲੇ ਵਿਦੇਸ਼ਾਂ ਵਿੱਚ ਵੀ ਇਹਨਾਂ ਨੇ ਜਿੰਨੀ ਸੰਗਤ ਆਉਂਦੀ ਸੀ ਸਾਰਿਆਂ ਨੂੰ ਬਹੁਤ ਵਧੀਆ ਸੇਧ ਦਿੱਤੀ ਤੇ ਗੁਰੂ ਘਰ ਦੇ ਨਾਲ ਜੋੜਿਆ, ਅੰਮ੍ਰਿਤਪਾਨ ਕਰਾਇਆ। ਪਰ ਅੱਜ ਜਿਹੜਾ ਬਹੁਤ ਵੱਡੀ ਘਾਟ ਮਹਿਸੂਸ ਹੋ ਰਹੀ ਹੈ ਉਹਨਾਂ ਦੇ ਜਾਣ ਕਰਕੇ ਸੰਗਤਾਂ ਦਾ ਅੱਜ ਜਿਹੜਾ ਮਾਹੌਲ ਆ, ਬਹੁਤ ਹੀ ਇੱਕ ਗਮ ਵਿੱਚ ਡੁੱਬਿਆ ਹੋਇਆ। ਪਰ ਗੁਰੂ ਮਹਾਰਾਜ
ਉਹਨਾਂ ਨੇ ਜੋ ਇਸ ਇਲਾਕੇ ਨੂੰ ਸੇਧ ਦਿੱਤੀ ਆ, ਖਾਸ ਕਰਕੇ ਭਿੰਡਰ ਕਲਾਂ ਜਾਂ ਭਿੰਡਰ ਖੁਰਦ, ਤੇ ਉਹ ਹਮੇਸ਼ਾ ਜਿਹੜੀ ਆ ਯਾਦ ਰਹੂਗੀ। ਤੇ ਸਾਨੂੰ ਜੋ ਉਹਨਾਂ ਨੇ ਸੇਧ ਦਿੱਤੀ ਆ, ਸਾਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਚੱਲਣਾ ਚਾਹੀਦਾ ਤੇ ਗੁਰੂ ਮਹਾਰਾਜ ਕਿਰਪਾ ਕਰੇ, ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਸਾਨੂੰ ਚੱਲਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਬਾਬਾ ਮਨਮੋਹਨ ਸਿੰਘ ਚੋਲਾ ਛੱਡਿਆ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ, ਇੱਥੇ ਅੰਤਿਮ ਵਿਦਾਇਗੀ 'ਚ ਪਹੁੰਚੇ ਹੋ?
ਪਰਮ ਪਵਿੱਤਰ ਆਤਮਾ ਵਿੱਦਿਆ ਬਾਲ ਸੇਵਾ ਤੇ ਸਿਮਰਨ ਦੇ ਜਸ ਨੇ ਜਥਾ ਭਿੰਡਰਾਂ ਦੇ ਮੁਖੀ ਸਤਿਕਾਰਯੋਗ ਸ੍ਰੀਮਾਨ ਸੰਤ ਗਿਆਨੀ ਮੋਹਨ ਸਿੰਘ ਜੀ ਜੋ ਸਰੀਰ ਕਰਕੇ ਖਾਲਸੇ ਪੰਥ ਨੂੰ ਸਦੀਵੀ ਵਿਛੋੜਾ ਦੇ ਗਏ ਹਨ, ਉਹਨਾਂ ਦੇ ਚਲੇ ਜਾਣ ਨਾਲ ਖਾਲਸੇ ਪੰਥ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਐਸੇ ਮਹਾਂਪੁਰਖਾਂ ਦਾ ਐਸਾ ਜੀਵਨ ਜੋ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਹਨ, ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਸੇਵਾ ਤੇ ਸਿਮਰਨ ਦੇ ਸੱਚੇ ਤਨ ਨਾਲ ਖਜ਼ਾਨਾ ਭਰ ਕੇ ਸੱਚਖੰਡ ਨੂੰ ਚਲੇ ਗਏ ਹਨ। ਉਹਨਾਂ ਦੀ ਸਦੀਵੀ ਯਾਦ ਸਮੁੱਚੇ ਖਾਲਸੇ ਪੰਥ ਦੇ ਮਨਾਂ ਵਿੱਚ ਅੰਤਰਾਤਮਾ ਵਿੱਚ ਸਦਾ ਵਾਸਤੇ ਵਸਦੀ ਰਹੇਗੀ। ਦਾਸ ਆਪਣੇ ਵੱਲੋਂ, ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਜਥੇਬੰਦੀ ਵੱਲੋਂ, ਸਤਿਕਾਰਯੋਗ ਬਾਬਾ ਜੀ ਬਾਬਾ ਗੱਜਣ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਵੱਲੋਂ, ਦਲ ਪੰਥ ਬਾਬਾ ਬਿਧੀ ਚੰਦ ਜੀ, ਸਤਿਕਾਰਯੋਗ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਵੱਲੋਂ, ਸਤਿਕਾਰਯੋਗ ਸ੍ਰੀਮਾਨ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵੱਲੋਂ, ਸਮੂਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮਹਾਂਪੁਰਸ਼ਾਂ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਅਰਪਣ ਕਰਦਾ ਹੋਇਆ ਤੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮਹਾਂਪੁਰਸ਼ਾਂ ਦੇ ਸਰੀਰ ਕਰਕੇ ਚਲੇ ਜਾਣ ਜੋ ਖਾਲਸੇ ਪੰਥ ਨੂੰ ਘਾਟਾ ਪਿਆ ਹੈ, ਇਹਨੂੰ ਪੂਰਾ ਕਰਨ ਵਾਸਤੇ ਖਾਲਸੇ ਪੰਥ ਨੂੰ ਸਮਰੱਥਾ ਬਖਸ਼ਣੀ, ਭਾਣਾ ਮੰਨਣ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ।
ਸਾਹਿਬ ਸਿੰਘ ਜੀ, ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜ਼ੋਰਾਵਰ ਸਿੰਘ ਜੀ, ਸਾਹਿਬ ਫਤਿਹ ਸਿੰਘ ਜੀ।
ਗੁਰੂ ਅੰਮ੍ਰਿਤ ਕਰਨ ਸ੍ਰੀ ਸਤਿ ਹਜ਼ੂਰ ਸਾਹਿਬ ਕਰਾਂ ਗੁਰੂ ਸਾਹਿਬ ਪੰਜਾਂ ਤਖਤ ਤੀਰਥਾਂ ਸਰੋਵਰਾਂ ਜੋਰ ਵੇਲੇ ਦਰਸ਼ਨ ਦਾ ਧਿਆਨ ਬੋਲੋ ਜੀ। ਵਾਹਿਗੁਰੂ। ਸਮੂਹ ਖਾਲਸੇ ਗੁਰਦਾਸ ਸਮੂਹ ਖਾਲਸੇ ਵਾਹਿਗੁਰੂ ਵਾਹਿਗੁਰੂ ਤੇ ਪਾਵੈ ਤੇ ਪਾਪ ਮੇਰਾ ਸਦਕਾ ਜਹਾਂ ਜਹਾਂ ਖਾਲਸਾ ਹੋਇਆ ਤਹਾਂ ਤਹਾਂ ਰਚਨਾ ਤੇ ਤੇ ਪੰਥ ਜੀ ਖਾਲਸੇ ਦੇ ਬੋਲ ਬੋਲ ਬੋਲੋ ਜੀ। ਵਾਹਿਗੁਰੂ। ਪਾਤਸ਼ਾਹ ਨਾਮ ਦਾਨ ਜੋਤੀ ਸਰੂਪ ਧੰਨ ਧੰਨ ਗੁਰੂ ਨਾਨਕ ਦੇਵ ਜੀ। ਧੰਨ ਧੰਨ ਕਲਗੀਧਰ ਪਿਤਾ ਦਸ਼ਮੇਸ਼ ਪਿਤਾ ਜੀ। ਧੰਨ ਧੰਨ ਸ੍ਰੀ ਗੁਰੂ ਅਕਾਲ ਤਖਤ ਸਾਹਿਬ ਜੀ ਔਰ ਪੂਰੀ ਸੰਗਤਾਂ ਦਾ ਸਤਿਕਾਰਯੋਗ ਸੰਤ ਗਿਆਨੀ ਮੋਹਨ ਸਿੰਘ ਪਰਮਾਤਮਾ ਆਪ ਨੇ ਸਵਾਸਾਂ ਦੀ ਪੂੰਜੀ ਬਖਸ਼ੀ ਹੋਈ। ਉਸ ਨੂੰ ਮਹਾਰਾਜ ਟਕਸਾਲ ਦੀ ਸੇਵਾ ਕਰਦੇ ਹੋਏ ਬਸਰ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਹੁਣ ਆਪ ਦੇ ਚਰਨਾਂ ਵਿੱਚ ਵਾਯੂਮਾਨ ਪੁੱਜ ਗਏ ਹਨ। ਉਹਨਾਂ ਦੇ ਮਹਾਰਾਜ ਟੀਕਾ ਚਲੀਆ ਸਾਹਿਬ ਸਾਹਿਬ ਜੀ ਜਪਜੀ ਸਾਹਿਬ ਦੇ ਪਾਠ ਹੋਏ ਹਨ। ਅੱਖਰ ਲਗਭਗ ਭੁੱਲ ਚੁੱਕ ਦੀ ਖਿਮਾ ਕਰਨੀ। ਮਹਾਰਾਜ ਉਹਨਾਂ ਦੇ ਸਰੀਰ ਨੂੰ ਚੰਡਾ ਭੇਟਾ ਕਰਨ ਦੀ ਆਗਿਆ ਬਖਸ਼ੋ, ਮਿਹਰ ਕਰੋ, ਦਇਆ ਮਿਹਰਬਾਨ ਮਿਹਰਬਾਨ ਮਿਹਰ ਕਰੋ, ਦਇਆ ਕਰੋ। ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ
ਕਾ ਖਾਲਸਾ।
ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਭਾਗ ਠਿੜੇ ਹਰ ਸੰਤ ਤੁਮਾਰੇ, ਭਾਗ ਠਿੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਜਿਨ ਘਰ ਧਨ ਹਰ ਨਾਮਾ।
ਪ੍ਰਵਾਨ ਗਣੀ ਸੇਈਏ ਆਏ, ਪ੍ਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕੰਮ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਣ ਹਰ।
ਮੈਂ ਸੇਕ ਚਲਾਇਆ ਨਾ।